ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ ਹੈ ਨਾ, ਮਹਾਰਾਜ ਕਹਿੰਦੇ ਨੇ ਫਿਰ ਉਹਨਾਂ ਦੇ ਕਾਰਜ ਜਿਹੜੇ ਨੇ ਪਰਮਾਤਮਾ ਆਪ ਰਾਸ ਕਰਦਾ। ਭਗਤ ਕਬੀਰ ਸਾਹਿਬ ਦੀ ਬੱਚੀ ਦੀ ਸ਼ਾਦੀ ਸੀ, ਸ਼ਾਦੀ ਸੀ ਬੱਚੀ। ਕਹਿੰਦੇ ਸਾਜੋ ਸਮਾਨ ਲੈਣ ਵਾਸਤੇ ਗਏ ਨੇ ਬਾਜ਼ਾਰ 'ਚ। ਬੱਚੀ ਦੀ ਬਰਾਤ ਆਉਣੀ ਹੋਵੇ ਤੇ ਬੜੇ ਸਮਾਨ ਦੀ ਲੋੜ ਹੁੰਦੀ ਹੈ, ਪਦਾਰਥ, ਮਠਾਈਆਂ, ਕੱਪੜਾ, ਬਹੁਤ ਕੁਝ ਲਿਆਉਣਾ ਸੀ। ਜਦੋਂ ਗਏ ਨੇ ਲੈਣ ਵਾਸਤੇ, ਅੱਗੋਂ ਕਹਿੰਦੇ ਨੇ ਪਰਮਾਤਮਾ ਇੱਕ ਫਕੀਰ ਦਾ ਰੂਪ ਧਾਰ ਕੇ ਮਿਲ ਪਿਆ। ਠੰਡ ਦਾ ਮਹੀਨਾ ਸੀ। ਪੁੱਛਣ ਲੱਗੇ ਕਬੀਰ ਜੀ ਨੂੰ, ਕਹਿਣ ਲੱਗੇ ਕਿੱਧਰ ਜਾ ਰਹੇ ਹੋ? ਕਹਿੰਦੇ ਬੱਚੀ ਦੀ ਬਰਾਤ ਆਉਣੀ ਹੈ, ਉਹਦੀ ਸ਼ਾਦੀ ਹੈ, ਅਸੀਂ ਸਾਜੋ ਸਮਾਨ ਲੈਣ ਵਾਸਤੇ ਜਾ ਰਹੇ ਹਾਂ। ਕਹਿੰਦੇ ਫਿਰ ਸਾਨੂੰ ਵੀ ਥੋੜ੍ਹੀ ਜਿਹੀ ਮਾਇਆ ਦੇ ਦਿਓ, ਅਸੀਂ ਕੰਬਲ ਵਗੈਰਾ ਕੱਪੜੇ ਲੈਣੇ ਨੇ, ਇਸ ਠੰਡ ਦਾ ਸਮਾਂ, ਸਾਡੇ ਕੋਲ ਮਾਇਆ ਨਹੀਂ ਹੈਗੀ। ਕਬੀਰ ਸਾਹਿਬ ਨੇ ਮਾਇਆ ਫੜਾਈ, ਕਹਿਣ ਲੱਗਾ ਥੋੜ੍ਹੀ ਹੋਰ ਦੇ ਦਿਓ। ਕਬੀਰ ਸਾਹਿਬ ਨੇ ਨਾ ਨਹੀਂ ਕੀਤੀ, ਥੋੜ੍ਹੀ ਹੋਰ ਦੇ ਦਿੱਤੀ। ਫਿਰ ਕਹਿੰਦਾ ਥੋੜ੍ਹੀ ਹੋਰ ਦੇ ਦਿਓ। ਕਬੀਰ ਸਾਹਿਬ ਨੇ ਹੋਰ ਫੜਾ ਦਿੱਤੀ। ਇਤਿਹਾਸ ਕਹਿੰਦਾ ਜਿੰਨੀ ਮਾਇਆ ਲੈ ਕੇ ਘਰੋਂ ਚੱਲੇ ਸਨ ਨਾ, ਸਾਰੀ ਉਸ ਫਕੀਰ ਨੇ ਲੈ ਲਈ। ਹੋਰ ਦੇ ਦਿਓ, ਹੋਰ ਦੇ ਦਿਓ। ਜਦੋਂ ਮੁੱਕ ਗਈ, ਕਹਿਣ ਲੱਗੇ ਹੁਣ ਤੇ ਮਾਇਆ ਹੀ ਨਹੀਂ ਰਹੀ। ਕਹਿੰਦੇ ਬਸ ਮੈਂ ਵੀ ਹੁਣ ਆਨੰਦ ਹੋ ਗਿਆ, ਮੈਂ ਲੈ ਲਾਂਗਾ ਬਸਤਰ। ਕਬੀਰ ਸਾਹਿਬ ਆਪਣਾ ਗੱਡਾ ਲੈ ਕੇ ਵਾਪਸ ਆ ਜਾਂਦੇ ਨੇ। ਮਾਤਾ ਲੋਈ ਨੇ ਪੁੱਛਿਆ ਵੀ ਸਮਾਨ ਨਹੀਂ ਲੈ ਕੇ ਆਏ, ਗੱਡਾ ਲੈ ਕੇ ਗਏ ਸੀ, ਖਾਲੀ ਵਾਪਸ ਲੈ ਕੇ ਆ ਗਏ। ਕਹਿੰਦੇ ਜੀ ਲਿਆਉਣਾ ਕੀ ਸੀ, ਇੱਕ ਰੱਬ ਦਾ ਫਕੀਰ ਮਿਲ ਗਿਆ ਸੀ, ਉਹਨੇ ਕਿਹਾ ਸੀ ਸਾਨੂੰ ਠੰਡ 'ਚ ਬਸਤਰ ਲੈਣਾ, ਸਾਨੂੰ ਮਾਇਆ ਦੇ ਦਿਓ, ਸਾਰੀ ਮਾਇਆ ਤਾਂ ਉਹਨਾਂ ਲੈ ਲਈਏ, ਫੇਰ ਲੈ ਆਵਾ। ਉਹ ਕਹਿੰਦੇ ਪਰਸੋਂ ਤੇ ਬਰਾਤ ਆਉਣੀ, ਫੇਰ ਕਦੋਂ ਲਿਆਓਗੇ? ਹੁਣ ਉਹ ਫਕੀਰ ਕੌਣ ਸੀ? ਉਹ ਆਪ ਪਰਮਾਤਮਾ ਸੀ, ਆਪ ਰੱਬ ਸੀ। ਰੱਬ ਵੇਖਦਾ ਵੀ ਇਹ ਬੰਦਗੀ ਜਿਹੜਾ ਕਰਦਾ ਕਿੱਦਾਂ ਦੀ ਕਰਦਾ ਹੈ, ਅੰਦਰ ਭਰੋਸਾ ਹੈਗਾ, ਵਿਸ਼ਵਾਸ ਹੈਗਾ। ਇਹ ਬਚਨ ਸਾਡੇ ਵਾਸਤੇ ਨੇ, ਉਹ ਤੇ ਆਪ ਰੱਬ ਸਨ, ਮਾਫ ਕਰਿਆ ਜੀ, ਉਹ ਤੇ ਆਪ ਪਰਮਾਤਮਾ ਸਨ, ਇਹ ਤਾਂ ਸਾਡੇ ਵਾਸਤੇ ਪੂਰਨੇ ਪਾਏ ਨੇ। ਜਦੋਂ ਇੱਕ ਦਿਨ ਰਹਿ ਗਿਆ, ਮਾਤਾ ਨੇ ਕਿਹਾ ਵੀ ਸਮਾਨ ਤੇ ਕੁਝ ਹੈ ਨਹੀਂ, ਸਵੇਰੇ ਬਰਾਤ ਹੋਣੀ, ਕਿੱਦਾਂ ਕੰਮ ਚੱਲੂਗਾ? ਕਹਿੰਦੇ ਜਿਹੜੇ ਪਰਮਾਤਮਾ ਨੇ, ਜਿਹੜੇ ਰੱਬ ਨੇ ਹੁਣ ਮਾਇਆ ਲਈ, ਆਪੇ ਕੰਮ ਕਰੂਗਾ। ਫਿਰ ਹੁਣ ਭਰੋਸਾ ਸੀ ਨਾ, ਵਿਸ਼ਵਾਸ ਸੀ, ਫਿਰ ਆਪੇ ਕਾਰਜ ਫਿਰ ਆਪੇ ਰਾਸ ਕਰੇਗਾ। ਕਹਿੰਦੇ ਜਦੋਂ ਸਵੇਰੇ ਬਰਾਤ ਆਉਣੀ ਸੀ ਤੇ ਅੰਮ੍ਰਿਤ ਵੇਲੇ ਕਬੀਰ ਸਾਹਿਬ ਜੀ ਘਰ ਤੋਂ ਨਿਕਲ ਗਏ, ਜਾ ਕੇ ਬਾਹਰ ਝਾੜੀਆਂ ਵਿੱਚ ਬੈਠ ਗਏ। ਸਮਾਨ ਤੇ ਕੋਈ ਹੈ ਨਹੀਂ ਸੀ, ਬਰਾਤ ਆਉਣ ਦਾ ਸਮਾਂ ਹੋ ਗਿਆ ਸੀ। ਬਸ ਇੰਨੇ ਚਿਰ ਨੂੰ ਫਿਰ ਰੱਬ ਨੂੰ ਫਿਕਰ ਪੈ ਗਿਆ, ਮੈਂ ਤੇਰਾ ਭਗਤ ਹੈ, ਤੇ ਜੇ ਭਗਤ ਦੀ ਇਨਸਲਟ ਹੋਈ ਨਾ, ਫਿਰ ਰੱਬ ਕਹਿਣ ਲੱਗਾ ਫਿਰ ਤਾਂ ਤੇਰੀ ਹੋਈ ਹੈ। ਹੁਣ ਜੇ ਮਾਇਆ ਉਹ ਤੋਂ ਲਈ, ਫਿਰ ਉਹਦੇ ਕਾਰਜ ਵੀ ਤੇ ਆਪ ਸਵਾਰਨੇ ਨੇ, ਤੇ ਉਹ ਝਾੜੀਆਂ 'ਚ ਬਹਿ ਕੇ ਬੰਦਗੀ ਕਰਦਾ ਹੈ, ਉਹਦੇ ਸਿਮਰਨ ਕਰੀ ਜਾਂਦਾ ਹੈ, ਉਹ ਤੇ ਪਰਮਾਤਮਾ ਦੀ ਬੰਦਗੀ ਪਿਆ ਕਰਦਾ ਹੈ। ਕਹਿੰਦੇ ਨੇ ਮਹਾਰਾਜ ਨੇ ਉਸੇ ਟਾਈਮ ਕਿਰਪਾ ਕੀਤੀ, ਉਸੇ ਟਾਈਮ ਗੱਡੇ ਸਮਾਨ ਦੇ ਆ ਗਏ, ਟੈਂਟ ਆ ਗਿਆ, ਘਰ ਵੀ ਟੈਂਟ ਲੱਗ ਗਏ, ਸਾਰਾ ਸਮਾਨ, ਸਾਜੋ ਸਮਾਨ ਸਾਰਾ ਕੁਝ ਲੈ ਕੇ ਆ ਗਏ। ਤੇ ਪਰਮਾਤਮਾ ਆਪ ਕਬੀਰ ਦਾ ਰੂਪ ਧਾਰ ਕੇ ਆਪ ਉੱਥੇ ਆ ਗਿਆ, ਘਰ ਦੇ ਵਿੱਚ ਆ ਗਿਆ। ਕਬੀਰ ਸਾਹਿਬ ਤੇ ਝਾੜੀਆਂ ਵਿੱਚ ਬਾਹਰ ਬੈਠੇ ਹੋਏ ਨੇ, ਆਪ ਉੱਥੇ ਪਹੁੰਚ ਗਏ ਨੇ, ਫਟਾਫਟ ਟੈਂਟ ਲਵਾ ਦਿੱਤੇ ਨੇ, ਮਠਾਈਆਂ ਧਰ ਦਿੱਤੀਆਂ ਗਿਆ, ਬਰਾਤ ਆਈ ਏ। ਮਹਾਰਾਜ ਨੇ ਕਬੀਰ ਦਾ ਰੂਪ ਧਾਰ ਕੇ ਆਪ ਮਿਲਣੀ ਸਿਲਣੀ ਕੀਤੀ, ਆਪ ਸਾਰਾ ਕੰਮ ਕੀਤਾ ਹੈ, ਆਏ ਬਰਾਤੀਆਂ ਦੀ, ਮੇਲਿਆਂ ਦੀ ਸੇਵਾ ਕੀਤੀ ਏ, ਪਦਾਰਥ ਖੁਆਏ ਨੇ। ਪਰ ਐਸੀ ਖੇਡ ਵਰਤਾਈ ਐਸੀ ਖੇਡ ਵਰਤਾਈ ਸੀ। ਕਹਿਣ ਲੱਗੇ ਜਿਹੜੇ ਮੇਲੀ ਸਨ ਉਹਨਾਂ ਦੇ ਮੂੰਹ ਚੋਂ ਬਚਨ ਨਿਕਲੇ ਸਨ ਵੀ ਕਬੀਰ ਇੱਕ ਗਰੀਬ ਜਿਹਾ ਬੰਦਾ, ਆਹ ਮਠਾਈਆਂ ਤੇ ਕਿਸੇ ਅਮੀਰ ਨੇ ਵੀ ਨਹੀਂ ਖਵਾਈਆਂ ਕਦੀ, ਜਿਹੜੀਆਂ ਇਹਦੇ ਘਰ ਪਈਆਂ ਵਰਤਦੀਆਂ ਨੇ, ਇਹ ਤੇ ਕਿਸੇ ਗਰੀਬ ਨੇ ਵੀ ਕਦੀ ਨਹੀਂ ਖਵਾਈਆਂ। ਇੰਨੀਆਂ ਵਧੀਆ ਮਠਾਈਆਂ, ਇੰਨਾ ਸਾਜੋ ਸਮਾਨ, ਇਹ ਤਾਂ ਅਮੀਰ ਵੀ ਨਹੀਂ ਦੇ ਸਕਦੇ, ਇੱਕ ਗਰੀਬ ਜਿਹਾ ਬੰਦੇ ਨੇ ਇੰਨੀ ਸੇਵਾ ਕਿਵੇਂ ਕਰ ਦਿੱਤੀ ਹੈ। ਜਦੋਂ ਕਹਿੰਦੇ ਨੇ ਡੋਲੀ ਚਲੀ ਗਈ ਨਾ, ਬਰਾਤੀ ਚਲੇ ਗਏ, ਜਿਹੜੇ ਮੇਲੀ ਰਹਿ ਗਏ ਸਨ, ਪਰਮਾਤਮਾ ਕਬੀਰ ਦਾ ਰੂਪ ਧਾਰ ਕੇ ਖਲੋਤਾ ਹੋਇਆ ਹੈ ਤੇ ਉਹਨਾਂ ਮੇਲੀਆਂ ਨੂੰ ਕਹਿਤਾ, ਭਾਈ ਆ ਮਠਾਈ ਦੇ ਢੇਰ ਲੱਗੇ ਨੇ, ਇਹ ਕੀ ਕਰਾਂਗੇ ਆਪਾਂ, ਵਧੀ ਪਈ ਏ, ਘਰ ਵਾਸਤੇ ਲੈ ਜਾਓ, ਬੱਚੇ ਖਾਣਗੇ, ਜਿੰਨੀ ਜਿਹਨੂੰ ਚਾਹੀਦੀ ਹੈ ਝੋਲੀਆਂ ਭਰ ਕੇ ਲੈ ਜਾਓ। ਸਾਰਿਆਂ ਨੇ ਝੋਲੀਆਂ ਭਰ ਲਈਆਂ, ਲਿਫਾਫੇ ਭਰ ਲਏ ਵੀ ਘਰ ਵੀ ਲਿਜਾਵਾਂਗੇ, ਬੱਚੇ ਵੀ ਖਾਣਗੇ। ਤੁਰੇ ਜਾ ਰਹੇ ਨੇ, ਜਿਹੜੇ ਰਸਤੇ ਤੋਂ ਨਿਕਲਦੇ ਨੇ ਪਏ ਉਸ ਰਸਤੇ ਦੇ ਝਾੜੀਆਂ ਦੇ ਵਿੱਚ ਕਬੀਰ ਬੈਠਾ ਹੋਇਆ। ਉਹ ਤੇ ਲੁੱਕ ਕੇ ਬੈਠਾ ਸੀ ਵੀ ਘਰ ਵਿੱਚ ਸਮਾਨ ਤੇ ਹੈ ਨਹੀਂ ਤੇ ਉੱਧਰੋਂ ਬਰਾਤ ਆਉਣ ਵਾਲੀ ਹੈ। ਉਹ ਤੇ ਲੁੱਕ ਕੇ ਬੈਠੇ ਸਨ, ਪਰ ਜਿਹੜੇ ਉਹ ਲੰਘਦੇ ਸਨ ਪਏ ਝੋਲੀਆਂ ਭਰੀਆਂ ਮਠਾਈਆਂ ਨਾਲ ਤੇ ਗੱਲਾਂ ਕਰਦੇ ਜਾ ਰਹੇ ਸਨ ਵੀ ਧੰਨ ਕਬੀਰ, ਧੰਨ ਕਬੀਰ, ਕਮਾਲ ਹੋ ਗਈ, ਇੱਕ ਗਰੀਬ ਜਿਹਾ ਬੰਦਾ ਇੰਨੀ ਬਰਾਤ ਦੀ ਸੇਵਾ, ਆਹ ਮਠਾਈਆਂ ਤੇ ਅਮੀਰ ਵੀ ਨਹੀਂ ਖਵਾਉਂਦੇ ਜਿਹੜੀਆਂ ਕਬੀਰ ਸਾਹਿਬ ਨੇ ਖਵਾਈਆਂ ਨੇ, ਹੱਦ ਹੋ ਗਈ ਏ, ਇੱਕ ਗਰੀਬ ਜਿਹਾ ਬੰਦਾ ਇੰਨੀ ਸੇਵਾ ਕੀਤੀ ਏ। ਉਹ ਜਦੋਂ ਵਡਿਆਈ ਕਰਦੇ ਜਾ ਰਹੇ ਸਨ ਨਾ, ਇਹ ਆਵਾਜ਼ ਕਬੀਰ ਸਾਹਿਬ ਦੇ ਕੰਨਾਂ ਵਿੱਚ ਪੈ ਗਈ। ਕਬੀਰ ਸਾਹਿਬ ਨੇ ਆਖਿਆ, ਮੈਂ ਤੇ ਝਾੜੀਆਂ ਦੇ ਓਹਲੇ ਇੱਥੇ ਬੈਠਾ ਹੋਇਆ ਵੀ ਉੱਥੇ ਕਿਹੜਾ ਕਬੀਰ ਆ ਗਿਆ। ਬਸ ਸਮਝ ਗਏ ਗੱਲ ਵੀ ਪਰਮਾਤਮਾ ਕਰ ਗਿਆ ਸਾਰਾ ਕੁਝ। ਉੱਥੇ ਫਿਰ ਭਗਤ ਕਬੀਰ ਸਾਹਿਬ ਨੇ ਸ਼ਬਦ ਉਚਾਰਨ ਕੀਤਾ ਸੀ, ਕਬੀਰ ਕੇਸੋ ਕੇਸੋ ਕੂਕੀਏ ਨਾ ਸੋਈਏ ਅਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ। ਫਿਰ ਨਾਲ ਹੀ ਕਹਿਤਾ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ, ਨਾ ਜਾਣੂ ਕਿਛ ਹਰ ਕੀਆ ਭਇਓ ਕਬੀਰ। ਉੱਥੇ ਬਚਨ ਕਹਿਤਾ ਵੀ ਮੈਂ ਤੇ ਕੀਤਾ ਹੀ ਨਹੀਂ, ਇਹ ਕੌਣ ਕਰ ਗਿਆ? ਇਹ ਉਹ ਪਰਮਾਤਮਾ ਕਰ ਗਿਆ ਜਿਸ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ ਸੀ। ਤੇ ਗੁਰਮੁਖੋ, ਜਿਹੜੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਨੇ ਨਾ, ਜਿਹੜੇ ਰੱਬ ਨੂੰ ਪਰਮਾਤਮਾ ਨੂੰ ਯਾਦ ਕਰਦੇ ਨੇ, ਸਤਿਗੁਰੂ ਉਹਨਾਂ ਦੇ ਕਾਰਜ ਫਿਰ ਆਪ ਸਵਾਰਦੇ ਨੇ, ਆਪ ਮਾਲਕ ਜੀ ਉਹਨਾਂ ਦੇ ਕਾਰਜ ਸਵਾਰਨ ਆਉਂਦੇ ਨੇ। ਪਰ ਸਤ